ਹੋਏਗੀ, ਉਹਦੇ ਨਾਲ ਹੀ ਸਾਰਾ ਅਗਲੀ ਚੋਣ ਅਸੀਂ ਲੜਨੀ ਹੈ। ਮੈਨੂੰ ਆਸ ਹੈ ਕਿ ਜਿੰਨੀ ਤੇਜ਼ੀ ਨਾਲ 6-8 ਮਹੀਨੇ ਦਾ ਕੰਮ ਕਰ ਰਿਹਾ, ਆਪ ਵੀ ਬੱਚੇ ਨੇ ਸਾਰੇ ਭਜਾਇਆ ਵੀ ਨੇ। ਬਹੁਤ ਤੇਜ਼ੀ ਨਾਲ, ਬਹੁਤ ਮਿਹਨਤ ਕੀਤੀ ਹੈ ਔਰ ਇਸ ਤਰ੍ਹਾਂ ਮਿਹਨਤ ਕਰਕੇ ਚਾਹੁੰਦੇ ਨੇ ਕਿ ਚੰਗੀ ਲੀਡਰਸ਼ਿਪ ਸਾਰੀ ਤਿਆਰ ਹੋ ਜਾਵੇ ਔਰ ਸਾਰੇ ਚੋਣ ਹੋ ਸਕੇ ਤਾਂ ਕਿ
ਅੱਜ ਸਾਡੇ ਪੰਜਾਬ ਦੇ ਸੰਗਠਨ ਮੰਤਰੀ, ਮਹਾਮੰਤਰੀ ਸ਼੍ਰੀ ਨਵਾਸਲੂ ਜੀ ਅੱਜ ਕਪੂਰਥਲਾ ਵਿੱਚ ਆਏ ਸੀ। ਉਹਨਾਂ ਸਾਰਿਆਂ ਨੇ ਜ਼ਿਲ੍ਹੇ ਦੀ ਮੀਟਿੰਗ ਕੀਤੀ ਔਰ ਇਸ ਵਿੱਚ ਜਿਹੜੀਆਂ ਸਾਡੀਆਂ ਜ਼ਿਲ੍ਹੇ ਸਾਰੇ 'ਚ ਬੂਥ ਕਮੇਟੀਆਂ ਬਣਨਗੀਆਂ, ਤਾਂ ਸਾਡਾ ਜਿਹੜਾ ਬੂਥ ਮਜ਼ਬੂਤ ਹੋਊਗਾ, ਤਾਂ ਹੀ ਸਾਡੀ ਪਾਰਟੀ ਮਜ਼ਬੂਤ ਹੋਊਗੀ। ਉਹਦੇ ਵਾਸਤੇ ਸਾਡੀ ਮੀਟਿੰਗ ਕੀਤੀ ਆ। ਔਰ ਸਾਡੇ ਜਿਹੜੇ CSC scheme ਜਿਹੜੀ ਭਾਰਤੀ ਜਨਤਾ ਪਾਰਟੀ ਲੈ ਕੇ ਆ ਰਹੀ ਆ, ਕੁਛ ਦਿਨਾਂ ਦੇ ਵਿੱਚ ਹੀ ਸਾਰੇ ਜ਼ਿਲ੍ਹੇ ਦੇ ਵਿੱਚ ਆਪਾਂ ਹਰ ਇੱਕ ਪਿੰਡ ਦੇ ਵਿੱਚ ਜਾ ਕੇ, ਹਰ ਸ਼ਹਿਰ ਦੇ ਵਿੱਚ, ਮੁਹੱਲੇ ਵਿੱਚ ਜਾ ਕੇ ਜਿਹੜੀਆਂ 10 11 ਸਕੀਮਾਂ ਸੈਂਟਰ ਗੌਰਮੈਂਟ ਦੀਆਂ, ਉਹ ਲੋਕਾਂ ਤੱਕ ਪਹੁੰਚਾਵਾਂਗੇ। ਉੱਥੇ ਬੈਠ ਕੇ ਹੀ ਸਾਰੇ ਕਾਰਡ ਬਣਾਵਾਂਗੇ ਉਹਨਾਂ ਦੇ, ਭਾਵੇਂ ਉਹ ਆਯੁਸ਼ਮਾਨ ਕਾਰਡ ਹੋਵੇ, ਭਾਵੇਂ ਕੋਈ ਮਜ਼ਦੂਰ ਦਾ ਕਾਰਡ ਹੋਵੇ, ਭਾਵੇਂ ਕੋਈ ਕੁਛ ਵੀ ਹੋਵੇ, ਜਿਹੜੀਆਂ 10 11 ਸਕੀਮਾਂ ਸੈਂਟਰ ਦੀਆਂ ਹੈਗੀਆਂ।
ਜਿਹੜਾ ਕਿਸਾਨਾਂ ਦਾ ਮੁੱਦਾ ਬਹੁਤ ਚੱਲਦਾ ਪਿਆ ਹੈਗਾ, ਪਾਣੀਆਂ ਦਾ, ਉਹ ਕਾਫੀ ਹਾਈਲਾਈਟ ਹੋਇਆ ਪੰਜਾਬ 'ਚ। ਉਹਦੇ ਬਾਰੇ ਬੀਜੇਪੀ ਸਰਕਾਰ ਤੇ ਆਰੋਪ ਲੱਗਦੇ ਪਏ, ਉਹ ਕੀ ਕਹਿ ਰਹੇ ਤੁਸੀਂ?
ਦੇਖੋ, ਬੀਜੇਪੀ ਉਹ 'ਚ ਕੁਛ ਨਹੀਂ ਕਰ ਰਹੀ। ਬੀਜੇਪੀ ਪੰਜਾਬ ਦੇ ਹਿੱਤਾਂ ਵਾਸਤੇ ਖੜ੍ਹੀ ਆ ਔਰ ਖੜ੍ਹੀ ਰਹੂਗੀ। ਪੰਜਾਬ ਦੇ ਕੋਲ ਇੱਕ ਵੀ ਬੂੰਦ ਕਿਸੇ ਨੂੰ ਹੋਰ ਵਾਧੂ ਦੇਣ ਵਾਸਤੇ ਹੈ ਨਹੀਂ। ਜੋ ਵੀ ਸੈਂਟਰ ਨੇ ਕੋਈ ਰੂਲ ਬਣਾਇਆ, ਉਹਦੇ ਮੁਤਾਬਕ ਜੋ ਸਾਡੇ ਸਟੇਟਾਂ ਨੂੰ ਪਾਣੀ ਜਾ ਰਿਹਾ ਔਰ ਪੰਜਾਬ ਦੇ ਕੋਲ ਵਾਧੂ ਪਾਣੀ ਹੈ ਨਹੀਂ।
ਪਹਿਲਗਾਮ ਦੇ ਉੱਤੇ ਜਿਹੜਾ ਹਮਲਾ ਆਇਆ ਸੀ, ਉਹਦੇ ਉੱਤੇ ਜਿੱਦਾਂ ਪਹਿਲੇ ਸਰਜੀਕਲ ਸਟ੍ਰਾਈਕ ਹੋਈ ਸੀ ਭਾਰਤ ਸਰਕਾਰ ਵੱਲੋਂ, ਹੁਣ ਇੰਨੀ ਦੇਰੀ ਕਿਉਂ ਹੋ ਰਹੀ?
ਦੇਖੋ, ਭਾਰਤ ਸਰਕਾਰ ਬਹੁਤ ਸੋਚ ਸਮਝ ਕੇ ਕਦਮ ਚੱਕ ਰਹੀ ਆ ਕਿ ਕਿਸੇ ਦਾ ਜਿਹੜੀ ਪਬਲਿਕ ਆ, ਉਹਦਾ ਕੋਈ ਨੁਕਸਾਨ ਨਾ ਹੋਵੇ। ਜਿਹੜੇ ਦੋਸ਼ੀ ਆ, ਉਹ ਬਖਸ਼ੇ ਨਹੀਂ ਜਾਣਗੇ ਔਰ ਜਿਹੜਾ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਦਿੱਤੀ ਜਾਊਗੀ, ਕਿਉਂਕਿ ਭਾਰਤ ਦਾ ਦੁਨੀਆ ਭਰ ਦੇ ਵਿੱਚ ਬਹੁਤ ਵੱਡਾ ਨਾਮ ਹੋ ਗਿਆ। ਸਾਰੀ ਦੁਨੀਆ ਅੱਤਵਾਦ ਦੇ ਖਿਲਾਫ ਭਾਰਤ ਦੇ ਨਾਲ ਖੜ੍ਹ ਗਈ ਆ ਕੇ। ਔਰ ਜਿਸ ਦੇ ਨਾਲ ਜਿਹੜਾ ਰੋਜ਼ ਹੀ ਸਟ੍ਰਾਈਕ ਜਿਹੜੀ ਆ ਮੋਦੀ ਸਾਹਿਬ ਕਰ ਰਹੇ ਪਾਕਿਸਤਾਨ ਦੇ ਉੱਪਰ, ਭਾਵੇਂ ਕਿ ਉਹਨਾਂ ਦਾ ਵਪਾਰ ਬੰਦ ਕੀਤਾ, ਭਾਵੇਂ ਉਹਨਾਂ ਦਾ ਪਾਣੀ ਬੰਦ ਕਰਨ ਦੀ ਬੰਦ ਕੀਤੀ ਹੈ ਗੱਲ ਕੀਤੀ ਆ, ਭਾਵੇਂ ਕਿ ਜਿਹੜਾ ਸਾਡੇ ਦੇਸ਼ ਦੇ ਜੋ ਵੀ ਟੈਰਰਿਜ਼ਮ ਨੂੰ ਬੜ੍ਹਾਵਾ ਦੇ ਰਿਹਾ, ਕੋਈ ਉਹਨੂੰ ਸ਼ਰਨ ਦੇ ਰਿਹਾ, ਉਹਨਾਂ ਨੂੰ ਫੜਨ ਦੀ ਗੱਲ ਕੀਤੀ ਆ। ਇੱਕ ਵਾਰ ਸਫਾਇਆ ਸਾਰਾ ਮੋਦੀ ਸਾਹਿਬ ਕਰਕੇ ਦੇਣਗੇ, ਸਾਰੇ ਦੇਸ਼ ਦੇ ਲੋਕਾਂ ਨੂੰ ਵਿਸ਼ਵਾਸ।
ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਆਏ ਦਿਨ ਹੀ ਪੰਜਾਬ 'ਚ ਗੋਲੀਆਂ ਚੱਲਦੀਆਂ, ਜਿਵੇਂ ਕਿ ਸਾਡੇ ਜੰਡਿਆਲੇ ਗੋਲੀ ਚੱਲੀ ਆ। ਤੁਸੀਂ ਮੌਜੂਦਾ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਦੇਖੋ, ਪੰਜਾਬ 'ਚ ਲਾਅ ਐਂਡ ਆਰਡਰ ਬੁਰੀ ਤਰ੍ਹਾਂ ਫੇਲ ਆ। ਜਿਹੜਾ ਭਗਵੰਤ ਮਾਨ ਦੀ ਸਰਕਾਰ ਆ, ਇਹ ਸਾਰੇ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਖਾਤਰ ਹੀ ਜਿਹੜਾ ਹੈਗਾ ਉਹ ਪਾਣੀ ਦਾ ਮੁੱਦਾ ਜਿਹੜਾ ਉਹ ਬੇਵਜ੍ਹਾ ਚੱਕ ਕੇ ਤੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ।
ਨਹੀਂ, ਗੋਲੀਆਂ ਬਾਰੇ ਕੀ ਕਹਿਣਾ, ਆਏ ਦਿਨ ਗੋਲੀਆਂ ਚੱਲਦੀਆਂ?
ਮੈਂ ਦੱਸਿਆ ਜੀ, ਬੇਨਤੀ ਕੀਤੀ ਕਿ ਲਾਅ ਐਂਡ ਆਰਡਰ ਦੀ ਕੋਈ ਹੈ ਨਹੀਂ ਪੰਜਾਬ ਦੇ ਵਿੱਚ। ਜਿਹੜੀ ਸਾਰੀ ਪੁਲਿਸ ਆ, ਉਹ ਜਿਹੜੀ ਦਿੱਲੀ ਤੋਂ ਆਏ ਹੋਏ ਬੰਦੇ ਆ, ਉਹਨਾਂ ਦੀ ਸੁਰੱਖਿਆ ਚਲਾਈ ਗਈ ਆ ਔਰ ਜਿਹੜੇ ਪੰਜਾਬ ਦੇ ਲੋਕ ਆ ਵਿਚਾਰੇ ਉਹ ਤੁਰੇ ਫਿਰਦੇ।
ਲਾਸਟ ਵਿੱਚ ਸਰ, ਆਪਣੇ ਸ਼ਹਿਰ ਦੇ ਵਿੱਚ ਇੱਕ ਸਾਲਾਨਾ ਮੇਲਾ ਜਿਹੜਾ ਭੱਦਰਕਾਲੀ ਮਾਤਾ ਜੀ ਦਾ ਹੁੰਦਾ, ਕੀ ਸੰਦੇਸ਼ ਦੇਣਾ ਚਾਹੁੰਦੇ ਸੰਗਤ ਨੂੰ?
ਸਭ ਤੋਂ ਪਹਿਲਾਂ ਸਾਡੇ ਬਹੁਤ ਸ਼ਹਿਰ 'ਚ ਪਵਿੱਤਰ ਸਥਾਨ ਹੈ ਮਾਤਾ ਭੱਦਰ ਕਾਲੀ ਜੀ ਦਾ। ਉੱਥੇ ਬਹੁਤ ਧੂਮਧਾਮ ਨਾਲ ਮੇਲਾ ਮਨਾਇਆ ਜਾਂਦਾ ਔਰ ਲੋਕਾਂ 'ਚ ਬਹੁਤ ਭਾਰੀ ਜਿਹੜੀ ਸ਼ਰਧਾ ਔਰ ਆਸਥਾ ਪਾਈ ਜਾਂਦੀ ਆ ਔਰ ਸਾਰਿਆਂ ਨੂੰ ਉਸ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਲੋਕ ਆ ਇਹ ਮਿਲ ਵਰਤ ਕੇ ਸਾਰਾ ਜਿਹੜਾ ਮੇਲੇ ਨੂੰ ਸਿਰੇ ਚਾੜ੍ਹਨਗੇ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਮਿਲੂਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।